ਕਿ ਜਿਹੜੀ ਸਰਕਾਰ ਨਾਲ ਸਾਡੀ ਟੱਕਰ ਆ, ਉਹਨੇ ਆਪਾਂ ਨੂੰ ਇਨਸਾਫ ਨਹੀਂ ਦੇਣਾ, ਉਹਨੇ ਆਪਣੇ ਨਾਲ ਧੱਕਾ ਕਰਨਾ, ਉਹਨਾਂ ਕਾਨੂੰਨ ਤੋਂ। ਕਾਨੂੰਨ ਮੇਰਾ ਖਿਆਲ ਹੈ ਕਿ ਇੱਕ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ ਹੈ ਸਾਰੀਆਂ ਚੀਜ਼ਾਂ। ਜਦੋਂ ਤੁਹਾਡਾ ਕਾਨੂੰਨ ਨਾਲ ਵਾਹ ਪੈਂਦਾ, ਤੁਹਾਨੂੰ ਪਤਾ ਹੈ ਕਿ ਕਾਨੂੰਨ ਕਰਾਨ ਕੋਈ ਨਹੀਂ ਗਾ, ਉਹ ਸਰਕਾਰ ਜੋ ਚਾਹੁੰਦੀ ਉਹੀ ਹੁੰਦਾ। Dal Khalsa ਦਾ ਵੀ, ਜਿਨ੍ਹਾਂ ਸੰਸਥਾਵਾਂ ਨੇ, ਜਸਟਿਸ ਰਣਜੀਤ ਸਿੰਘ ਹੋਣੀ ਜਿਹੜੇ ਕਿ ਬਹੁਤ ਵੱਡੇ ਕਾਨੂੰਨਦਾਨ ਆ, ਉਹ ਇੱਥੇ ਆਏ ਆ, ਉਹਨਾਂ ਨੇ ਹਾਜ਼ਰੀ ਭਰੀ ਆ। ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹਨਾਂ ਸੰਸਥਾਵਾਂ ਨੂੰ ਜੋ ਮਨੁੱਖੀ ਅਧਿਕਾਰਾਂ ਦੇ ਨਾਂ ਤੇ ਬਹੁਤੀਆਂ ਤੇ ਦੁਕਾਨਾਂ ਹੀ ਚੱਲਦੀਆਂ, ਪਰ ਇਸ ਕਰਕੇ ਆਪਾਂ ਨੂੰ ਚਾਹੀਦਾ ਕਿ ਇਹ ਜਿਹੜੀ ਸੰਸਥਾ ਵਾ, ਇਹਦਾ ਮਿਆਰ ਜਿਹੜਾ, ਇਹ ਤੇ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਬਹਾਲ ਰਵੇ ਤੇ ਇਹਦਾ ਵਿਸਥਾਰ ਵੀ ਬਹੁਤ ਵੱਡੇ ਪੱਧਰ ਤੇ ਸਾਡੇ ਜ਼ਿਲ੍ਹਿਆਂ ਬਾਅਦ, ਕਚਹਿਰੀਆਂ 'ਚ, ਤਹਿਸੀਲਾਂ 'ਚ, ਹਰ ਜਗ੍ਹਾ ਤੇ ਹੋਣਾ ਚਾਹੀਦਾ ਕਿ ਜਿੱਥੇ ਕੋਈ ਦੁਖੀ ਦਰਦ ਬੰਦਾ ਆਪਣੀ ਜਿਹੜੀ ਆ ਪੁਕਾਰ ਕਰ ਸਕੇ ਤੇ ਉਹਨੂੰ ਕੋਈ ਇਨਸਾਫ ਮਿਲ ਸਕੇ। ਆਪਾਂ ਸਾਰੇ ਇਕਜੁੱਟ ਹੋ ਕੇ ਕੌਮ ਦਾ ਦਰਦ ਸਾਂਝਾ ਦਰਦ ਸਮਝੀਏ, ਉਹ ਕਿਸੇ ਨਾਲ ਵੀ ਹੋ ਰਿਹਾ ਹੋਵੇ। ਇਸ ਕਰਕੇ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਜਿੱਥੇ ਜਿੱਥੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਜਿਹੜੇ ਜਿਹੜੇ ਵੀ ਜਿੱਥੇ ਜਿੱਥੇ ਵੀ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ, ਸਾਰੇ ਜਣਿਆਂ ਦਾ ਫਰਜ਼ ਹੈ ਉੱਥੇ ਸਾਰੇ ਜਣੇ ਕੋਈ ਸਾਂਝੀ ਰਣਨੀਤੀ ਬਣਾਈਏ, ਸਾਂਝਾ ਕੋਈ ਪਲੇਟਫਾਰਮ ਬਣਾਈਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਜੁੜ ਬੈਠੇ ਪੰਥ ਦਰਦੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਨੂੰ ਸਮਰਪਿਤ ਕੌਮਾਂਤਰੀ ਮਨੁੱਖੀ ਅਧਿਕਾਰ ਦਿਹਾੜੇ ਤੇ ਸਾਰੇ ਇਕੱਤਰ ਹੋਏ ਹਾਂ। ਇੱਥੇ ਬਹੁਤ ਵਿਚਾਰਾਂ ਹੋਈਆਂ, ਬਹੁਤ ਪ੍ਰੋਫੈਸਰ ਸਾਹਿਬ ਜਗਮੋਹਨ ਸਿੰਘ ਜੀ ਹੋਣਾਂ ਨੇ ਬੜੇ ਵਿਸਥਾਰ ਨਾਲ ਆਪਾਂ ਨੂੰ ਦੱਸਿਆ। ਤੇ ਉਦੋਂ ਬਾਅਦ ਚ ਵੀ ਆਪਣੇ ਬੜਾ ਸਾਹਿਬ, ਬੜਾ ਪਿੰਡ ਵਾਲਿਆਂ ਨੇ ਵੀ ਬਹੁਤ ਵਧੀਆ ਦੱਸਿਆ। ਪਰ ਇਹਦੇ ਚ ਮੇਰਾ ਖਿਆਲ ਹੈ ਕਿ ਆਪਾਂ ਨੂੰ ਇੰਨਾ ਤੇ ਪਤਾ ਹੈ ਕਿ ਜਿਹੜੀ ਸਰਕਾਰ ਨਾਲ ਸਾਡੀ ਟੱਕਰ ਆ, ਉਹਨੇ ਆਪਾਂ ਨੂੰ ਇਨਸਾਫ ਨਹੀਂ ਦੇਣਾ, ਉਹਨੇ ਆਪਣੇ ਨਾਲ ਧੱਕਾ ਕਰਨਾ, ਉਹਨਾਂ ਕਾਨੂੰਨ ਤੋਂ। ਕਾਨੂੰਨ ਮੇਰਾ ਖਿਆਲ ਹੈ ਕਿ ਇੱਕ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ ਹੈ ਸਾਰੀਆਂ ਚੀਜ਼ਾਂ। ਜਦੋਂ ਤੁਹਾਡਾ ਕਾਨੂੰਨ ਨਾਲ ਵਾਹ ਪੈਂਦਾ, ਤੁਹਾਨੂੰ ਪਤਾ ਹੈ ਕਿ ਕਾਨੂੰਨ ਕਰਾਨ ਕੋਈ ਨਹੀਂ ਗਾ, ਉਹ ਸਰਕਾਰ ਜੋ ਚਾਹੁੰਦੀ ਉਹੀ ਹੁੰਦਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਸਾਰੇ ਸਾਧਨਾਂ ਨੂੰ ਵਰਤਣ ਦੀ ਵੀ ਲੋੜ ਆ। ਤੇ ਪਰ ਆਪਾਂ ਨੂੰ ਦੇਖਣਾ ਚਾਹੀਦਾ ਕਿ ਸਾਡੀ ਹਾਲਾਤ ਵਾਸਤੇ ਅਸੀਂ ਵੀ ਕਿੰਨੇ ਕੁ ਜ਼ਿੰਮੇਵਾਰ ਹਾਂ। ਠੀਕ ਹੈ ਕਿ ਸਰਕਾਰ ਨੇ, ਸਟੇਟ ਨੇ, ਜਿਹੜੇ ਸਾਡੇ ਦੁਸ਼ਮਣ ਆ, ਉਹਨਾਂ ਨੇ ਤੇ ਸਾਡੇ ਨਾਲ ਧੱਕੇਸ਼ਾਹੀ ਕਰਨੀ ਕਰਨੀ। ਪਰ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰੇ ਜਾਣੇ ਜੇ ਆਪੋ ਆਪਣੇ ਅੰਦਰ ਝਾਤੀ ਮਾਰੀਏ ਤੇ ਫਿਰ ਆਪਾਂ ਨੂੰ ਪਤਾ ਲੱਗ ਜੂਗਾ ਕਿ ਨੁਕਸ ਕਿੱਥੇ ਆ। ਜਿੱਦਾਂ ਹੁਣੇ ਜਗਰਾਜ ਸਿੰਘ ਕਹਿ ਕੇ ਗਏ ਕਿ ਸਾਡਾ ਗੁਰੂ ਇੱਕ ਆ, ਸਾਡਾ ਅਕਾਲ ਤਖਤ ਇੱਕ ਆ, ਸਾਡਾ ਸਾਰੀਆਂ ਚੀਜ਼ਾਂ ਇੱਕ ਆ, ਤੇ ਫਿਰ ਸਾਡੇ 'ਚ ਏਡਾ ਵਖਰੇਵਾਂ ਕਿਉਂ ਆ? ਕਿ ਜਿੱਦਾਂ ਉਹ ਭਾਈ ਸਾਹਿਬ ਹੁਣਾਂ ਨੇ ਕਿਹਾ ਸੀ ਨਾ ਕਿ ਇਸ ਜਿਹੜੀ ਸਵਾਰਥੀ ਰਾਜਨੀਤੀ ਜਾਂ ਜਿਹੜਾ ਸਵਾਰਥ ਸਾਡੇ 'ਚ ਭਾਰੂ ਹੋ ਗਿਆ, ਮੇਰਾ ਖਿਆਲ ਉਹਦੀ ਸਜ਼ਾ ਜਿਹੜੀ ਆ ਕਿ ਗੁਰੂ ਸਾਹਿਬ ਨੇ ਸਾਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਉੱਪਰ ਚੁੱਕ ਕੇ ਇੱਕ ਇਨਸਾਨੀ ਕਦਰਾਂ ਕੀਮਤ ਵਾਲਾ ਵਧੀਆ ਜੀਵਨ ਜੀਣ ਦੀ ਜਿਹੜੀ ਸਾਨੂੰ ਦੱਸੀ ਸੀ। ਪਰ ਅਸੀਂ ਮੇਰਾ ਖਿਆਲ ਹੈ ਕਿ ਅੱਜ ਜੇ ਅਸੀਂ ਸੋਚੀਏ ਕਿ ਜਿੱਦਾਂ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਗੁਰੂ ਮਹਾਰਾਜ ਨੇ ਤੇ ਨਿਆਰਾ ਪੰਥ ਪ੍ਰਗਟ ਕੀਤਾ ਸੀ, ਪਰ ਮੇਰਾ ਖਿਆਲ ਅੱਜ ਸਾਡੇ 'ਚ ਵੀ ਨਿਆਰਾਪਨ ਨਹੀਂ ਰਿਹਾ। ਅਸੀਂ ਨਿਆਰਾਪਨ ਛੱਡ ਚੁੱਕੇ ਹਾਂ। ਠੀਕ ਹੈ, ਦਾਅਵੇ ਅਸੀਂ ਜੋ ਮਰਜ਼ੀ ਕਰੀ ਜਾਈਏ। ਅੱਜ ਜੇ ਅਸੀਂ ਦੂਜੀਆਂ ਕੌਮਾਂ ਦੇ ਨਾਲ ਆਪਣੀ ਤੁਲਨਾ ਕਰੀਏ ਤੇ ਮੇਰਾ ਖਿਆਲ ਹੈ ਕਿ ਜਿੱਦਾਂ ਉਹ ਲੋਕ ਮੋਹ 'ਚ ਜੋ ਉਹ ਰਿਸ਼ਵਤਖੋਰੀ ਕਰ ਰਹੇ, ਉੱਦਾਂ ਹੀ ਸਾਡੇ ਲੀਡਰ ਕਰ ਰਹੇ ਆ, ਅਫਸਰ ਕਰ ਰਹੇ ਆ, ਜੋ ਜਿੱਥੇ ਜਿੱਥੇ ਵੀ ਸਾਡਾ, ਕਿਉਂਕਿ ਅਸੀਂ ਗੁਰੂ ਦੇ ਸਿਧਾਂਤ ਤੋਂ ਟੁੱਟ ਚੁੱਕੇ ਹਾਂ। ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਉਹਨਾਂ ਤੇ ਕਿਹਾ ਸੀ, ਪਰ ਅਸੀਂ ਉਹ ਤੋਂ ਦੇਖੋ ਕਿ ਕਿੰਨੇ ਜਾਣੇ ਉੱਤੇ ਪਹਿਰਾ ਦਿੰਦੇ ਹੋਵਾਂਗੇ। ਇਹ ਸਾਰੀਆਂ ਚੀਜ਼ਾਂ ਮਨ ਹੋਰ ਮੁਖ ਹੋਰ, ਅਸੀਂ ਗੱਲਾਂ ਤੇ ਬਹੁਤ ਆਪਣੇ ਪੰਥ ਦਰਦ ਦੀਆਂ ਕਰਦੇ ਹਾਂ, ਪਰ ਮੇਰਾ ਖਿਆਲ ਹੈ ਕਿ ਕਿਤੇ ਕਿਤੇ ਸਾਡਾ ਸਾਰਿਆਂ ਦਾ ਸਵਾਰਥ ਹੁੰਦਾ ਉੱਥੇ। ਜਿੱਦਣ ਅਸੀਂ ਸਵਾਰਥ ਤੋਂ ਉੱਪਰ ਉੱਠ ਕੇ ਜੋ ਗੁਰੂ ਨੇ ਸਾਨੂੰ ਸਪਿਰਿਟ ਦਿੱਤੀ ਸੀ, ਜਾਂ ਗੁਰੂ ਨੇ ਸਾਨੂੰ ਸਰਬੱਤ ਦੇ ਭਲੇ ਦੀ ਗੱਲ ਦੱਸੀ ਸੀ, ਵੰਡ ਕੇ ਛਕਣ ਦੀ ਗੱਲ ਦੱਸੀ ਸੀ, ਜਿੱਦਣ ਅਸੀਂ ਉੱਤੇ ਪਹਿਰਾ ਦੇਣ ਲੱਗ ਪਏ, ਕਿ ਜਿੱਦਣ ਸਾਨੂੰ ਲੱਗਾ ਕਿ ਇਹ ਜਿਹੜਾ ਜ਼ੁਲਮ ਦੁਨੀਆ ਤੇ ਕਿਸੇ ਵੀ ਕੋਨੇ 'ਚ ਹੋ ਰਿਹਾ, ਉਹਦੇ ਖਿਲਾਫ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ, ਉਦਣ ਸ਼ਾਇਦ ਸਾਡੀ ਇਹ ਹਾਲਾਤ ਨਾ ਹੋਣ। ਅੱਜ ਤੇ ਅਸੀਂ ਇਹ ਸੋਚਦੇ ਹਾਂ ਕਿ ਸਾਡਾ ਜੇ ਗੁਆਂਢੀ ਨੂੰ ਕੋਈ ਇਹੋ ਜਿਹੇ ਹਾਲਾਤ 'ਚ ਆ, ਉਹਨੂੰ ਕੋਈ ਧੱਕੇਸ਼ਾਹੀ ਹੋ ਰਹੀ ਹੈ ਤਾਂ ਹੋਣ ਦਿਓ, ਕਿਉਂਕਿ ਉਹਦੀ ਕੋਈ ਜ਼ਮੀਨ ਖਰੀਦਾਂਗੇ ਜਾਂ ਉਹਦੇ ਨਾਲ ਜੋ ਵੀ ਹੋਇਆ, ਉਹ ਤੋਂ ਅਸੀਂ ਕੀ ਬੈਨੀਫਿਟ ਉਠਾਵਾਂਗੇ। ਅਸੀਂ ਉਸ ਪੋਜੀਸ਼ਨ 'ਚ ਪਹੁੰਚੇ ਹੋਏ ਹਾਂ। ਇਸ ਕਰਕੇ ਮੈਂ ਇਹ Dal Khalsa ਦਾ ਵੀ, ਜਿਨ੍ਹਾਂ ਸੰਸਥਾਵਾਂ ਨੇ, ਜਸਟਿਸ ਰਣਜੀਤ ਸਿੰਘ ਹੋਣੀ ਜਿਹੜੇ ਕਿ ਬਹੁਤ ਵੱਡੇ ਕਾਨੂੰਨਦਾਨ ਆ, ਉਹ ਇੱਥੇ ਆਏ ਆ, ਉਹਨਾਂ ਨੇ ਹਾਜ਼ਰੀ ਭਰੀ ਆ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹਨਾਂ ਸੰਸਥਾਵਾਂ ਨੂੰ ਜੋ ਮਨੁੱਖੀ ਅਧਿਕਾਰਾਂ ਦੇ ਨਾਂ ਤੇ ਬਹੁਤੀਆਂ ਤੇ ਦੁਕਾਨਾਂ ਹੀ ਚੱਲਦੀਆਂ, ਪਰ ਇਸ ਕਰਕੇ ਆਪਾਂ ਨੂੰ ਚਾਹੀਦਾ ਕਿ ਇਹ ਜਿਹੜੀ ਸੰਸਥਾ ਵਾ, ਇਹਦਾ ਮਿਆਰ ਜਿਹੜਾ, ਇਹ ਤੇ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਬਹਾਲ ਰਵੇ ਤੇ ਇਹਦਾ ਵਿਸਥਾਰ ਵੀ ਬਹੁਤ ਵੱਡੇ ਪੱਧਰ ਤੇ ਸਾਡੇ ਜ਼ਿਲ੍ਹਿਆਂ ਬਾਅਦ ਕਚਹਿਰੀਆਂ 'ਚ, ਤਹਿਸੀਲਾਂ 'ਚ, ਹਰ ਜਗ੍ਹਾ ਤੇ ਹੋਣਾ ਚਾਹੀਦਾ ਕਿ ਜਿੱਥੇ ਕੋਈ ਦੁਖੀ ਦਰਦ ਬੰਦਾ ਆਪਣੀ ਜਿਹੜੀ ਆ ਪੁਕਾਰ ਕਰ ਸਕੇ ਤੇ ਉਹਨੂੰ ਕੋਈ ਇਨਸਾਫ ਮਿਲ ਸਕੇ। ਬਾਕੀ ਮੈਂ ਗੁਰੂ ਚਰਨਾਂ, ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਅਸੀਂ ਆਪਣੇ ਬੀਤੇ ਤੋਂ ਕੁਝ ਸਿੱਖੀਏ ਤੇ ਅੱਗੇ ਆਉਣ ਵਾਲੇ ਸਮੇਂ ਲਈ ਸਾਰੇ ਜਾਣੇ ਸਿਰ ਜੋੜ ਕੇ ਆਪਾਂ ਕੰਮ ਕਰੀਏ, ਕਿਉਂਕਿ ਇਹ ਜਿਹੜਾ ਗੁਰੂ ਦਾ ਸਿਧਾਂਤ ਆ, ਸਰਬੱਤ ਦੇ ਭਲੇ ਦਾ ਹੈ, ਇਹ ਬਹੁਤ ਵੱਡਾ ਵਾ। ਇਹ ਤੋਂ ਬਿਨਾਂ ਮੇਰਾ ਖਿਆਲ ਹੋਰ ਸੰਸਾਰ ਦਾ ਭਲਾ ਹੀ ਹੋ ਹੀ ਨਹੀਂ ਸਕਦਾ ਜਿੰਨਾ ਚਿਰ। ਪਰ ਅਸੀਂ ਮੇਰਾ ਖਿਆਲ ਹੈ ਕਿ ਦਾਅਵੇ ਤੇ ਕਰਦੇ ਹਾਂ ਕਿ ਇਹਨੂੰ ਪ੍ਰਚਾਰ ਪ੍ਰਸਾਰਨ ਦਾ ਜਾਂ ਆਪਣੇ ਜੀਵਨ 'ਚ ਧਾਰਨ ਦਾ, ਪਰ ਨਹੀਂ, ਮੇਰਾ ਖਿਆਲ ਉਹਦਾ ਅਮਲ ਨਹੀਂ ਹੋ ਰਿਹਾ ਮੇਰੇ। ਇਸ ਕਰਕੇ ਉਹ ਅਮਲ ਵੱਲ ਵੀ ਵਧੀਏ। ਗੁਰੂ ਸਾਹਿਬ ਆਪਣੇ ਸਾਰਿਆਂ ਤੇ ਕਿਰਪਾ ਕਰਨ, ਆਪਾਂ ਸਾਰੇ ਇਕਜੁੱਟ ਹੋ ਕੇ ਕੌਮ ਦਾ ਦਰਦ ਸਾਂਝਾ ਦਰਦ ਸਮਝੀਏ, ਉਹ ਕਿਸੇ ਨਾਲ ਵੀ ਹੋ ਰਿਹਾ ਹੋਵੇ। ਇਸ ਕਰਕੇ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਜਿੱਥੇ ਜਿੱਥੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਜਿਹੜੇ ਜਿਹੜੇ ਵੀ ਜਿੱਥੇ ਜਿੱਥੇ ਵੀ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ, ਸਾਰੇ ਜਣਿਆਂ ਦਾ ਫਰਜ਼ ਹੈ ਉੱਥੇ ਸਾਰੇ ਜਣੇ ਕੋਈ ਸਾਂਝੀ ਰਣਨੀਤੀ ਬਣਾਈਏ, ਸਾਂਝਾ ਕੋਈ ਪਲੇਟਫਾਰਮ ਬਣਾਈਏ ਕਿ ਵੱਖ-ਵੱਖ ਜਗ੍ਹਾ ਤੇ ਆਪਾਂ ਵੱਖ-ਵੱਖ, ਸਾਨੂੰ ਸਰਕਾਰ ਵੱਖ-ਵੱਖ ਜਗ੍ਹਾ ਤੇ ਉਲਝਾ ਰਹੀ ਆ, ਇਸ ਕਰਕੇ ਆਪਾਂ ਸਾਰੇ ਜਣੇ ਕੋਈ ਸਾਂਝਾ ਪਲੇਟਫਾਰਮ ਹੋਵੇ ਜਿੱਥੇ ਸਾਰੇ ਮਸਲਿਆਂ ਦੀ ਜਿਹੜੀ ਗੱਲ ਉੱਥੋਂ ਚੱਲੇ। ਸਾਡਾ ਵੈਸੇ ਤੇ ਸਾਡੇ ਗੁਰੂ ਮਹਾਰਾਜ ਨੇ ਬੜੀ ਬਖਸ਼ਿਸ਼ ਸੀ, ਅਕਾਲ ਤਖਤ ਸਾਹਿਬ ਸੀਗਾ, ਉੱਥੇ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀਗੀਆਂ, ਉੱਥੋਂ ਹੀ ਸਾਨੂੰ ਸਾਰੀਆਂ ਲੜਾਈਆਂ ਜਾਂ ਉੱਥੋਂ ਅਗਵਾਈ ਮਿਲਣੀ ਚਾਹੀਦੀ ਸੀ, ਪਰ ਉਹ ਵੀ ਆਪਾਂ ਨੂੰ ਪਤਾ ਹੀ ਹੈ ਕਿ ਉਹ ਹਾਲਾਤ ਕੀ ਆ। ਇਸ ਕਰਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਉਹ ਸੱਚੇ ਪਾਤਸ਼ਾਹ ਫਿਰ ਕਿਰਪਾ ਕਰਨ ਕਿ ਸਾਡੀ ਉੱਥੋਂ ਹੀ ਸਾਰੀ ਜਿਹੜੀ ਅਗਵਾਈ ਚੱਲੇ ਤੇ ਵਧੀਆ ਤਰੀਕੇ ਨਾਲ ਸਾਡੀ ਕੌਮ ਨੂੰ ਵੀ ਇਨਸਾਫ ਮਿਲੇ ਤੇ ਅਸੀਂ ਹੋਰਨਾਂ ਨੂੰ ਇਨਸਾਫ ਦੇਣ ਵਾਲੇ ਅੱਜ ਦਰ ਦਰ ਭਟਕ ਰਹੇ ਹਾਂ। ਇੰਨੀਆਂ ਕੁ ਬੇਨਤੀਆਂ ਕਰਦੇ ਹਾਂ ਕਿ ਭੁੱਲ ਚੁੱਕ ਹੋਵੇ ਉਹਦੇ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।